ਲਾਕੇ ਵਰਤ ਮਿੰਗੀ ਮੈਂ ਕਪੂਰਤਾਲੀ ਜਿਹੜੇ ਚ ਲੱਖ ਰੁਪਏ ਤੋਂ ਮੰਗੀ ਹੋ। ਬਹੁਤ ਤੋਂ ਨੇ ਨੀਂਦ ਨਹੀਂ ਫਰੀ। ਕੋਲੇ ਮੈਂ ਉੱਥੋਂ ਰੋਡ 7-8 ਬੰਦੇ ਆਏ ਭਾਜੀ। ਦੱਤਰ ਲੈ ਗਏ। ਮੇਰੀ ਪਹਿਲਾਂ ਪੁੱਛਦਾ ਆ ਕੇ ਕਹਿਣ ਲਈ ਕਿਹੜੇ ਤੋਂ। ਮੈਂ ਕਹਿੰਦੇ ਕਿ ਤੁਹਾਨੂੰ ਕਿਤੋਂ ਕਿਤਵਾਂ ਲੱਗਿਆ ਕੌਣਾ ਸੀ? ਲੱਖ ਰੁਪਏ ਮੰਗਿਆ ਸੀ। ਇੰਨੀ ਗੱਲ ਕਹੀ ਉਹਨਾਂ 10 ਰੁਪਏ ਮੰਨਦੇ ਜਿਓਂ ਕਰਤੇ। ਭਾਜੀ ਦੱਤਰਵੱਜੇ ਫੜਦਿਆ ਉੱਠ ਕੇ। ਉਹ ਦੱਤਰਵੱਜੇ ਭਾਜੀ। ਦਗਾਣ ਪਨ ਕੇ ਚੈਨ ਲਾ ਕੇ ਪਾਜੀ ਗਮੇ ਤੋਂ 20 ਫਿਰ ਲੱਗੇ ਫਿਰ ਇਹ ਵੀ ਤਿਆਰ ਕੇ ਕੀ ਪਿਆਰ ਲੱਗੇ ਆਉਂਦੇ ਨਾਲ ਹੀ ਪਾਜੀ ਉਹਨਾਂ ਦੰਤ ਮਾਰਨਾ ਸ਼ੁਰੂ ਕਰਦੇ ਆਂ ਦੇਖ ਤਾ ਹੀ ਦੰਤ ਮਾਰ ਕੇ ਫਿਰ ਕਹਿੰਦਾ ਤੈਨੂੰ ਹੁਣ ਬਾਅਦ ਚ ਦੇਖਾਂਗੇ ਇੱਥੇ ਫਿਰ 7-8 ਦਿਨ ਨਹੀਂ ਆਈ ਮੈਨੂੰ ਭਾਈ 6 ਮਹੀਨੇ ਪਹਿਲਾਂ ਫਿਰ 30 ਜਨਵਰੀ ਨੂੰ ਕਿਹ ਕਹਿੰਦੇ ਕਿ ਤੁਮ ਜਦੋਂ ਤੱਕ ਪਹਿਲਾਂ ਆਉਣ ਅਹੀਂ ਉਹ ਚੈਨ ਲਾ ਕੇ ਪਾਜੀ ਤੇ ਫਿਰ ਲੱਗੇ ਵੀ ਚੱਲ ਗਏ ਨਹੀਂ ਭਾਜੀ ਰਿਆ ਕਰਿਓ ਬਸ ਤੁਹਾਨੂੰ ਪਤਾ ਨਹੀਂ ਕਿ ਘੜੇ ਕਲ ਪੜਾ ਕਿਹਨੇ ਸਾਡੇ ਕਲ ਪੜਨ ਦਾ ਕਿ ਉਹ ਰੈਡੀ ਹੋ ਆਏ ਡਾਕਟਰ ਮਾਰ ਕੇ ਚੱਲ ਗਏ ਬਾਅਦ ਮੈਂ ਪੜੀ ਹੋ ਰੋਡ ਮਗਾ ਪਲ ਰੋਡ ਇਹ ਡਾਕਟਰ ਮਤਲਬ ਬਾਗੇ ਕਿੱਥੇ ਹੈ ਤੇ ਮੇਰੀ ਬਾਤ ਆਪ ਬਣੀ ਗਈ ਭਾਈ ਐਮਰਜੈਂਸੀ ਦਾ ਕੈਮਰਾ ਕਢਾ ਕੇ ਦੇਖੋ ਮੜੇ ਕਿੱਥੇ ਦੇਖੋ ਕੀ ਹੋਇਆ ਉਹਨੇ ਸੁਲਤਾਨਪੁਰ ਲੋਧੀ ਦੇ ਇਹ ਵਾਲਾ ਬਾਹ ਰਹੀਏ ਭਗਵਾਨ ਤੁਮਨ ਕੋ ਚਾਤ ਆ ਦੇ ਵਿੱਚ ਨੰਗਾ ਨਾਚ ਕੇ ਕਿਹਨੀ ਮਿੜਾ ਬੁੱਦਿਆਂ ਮਤਲਬ ਕਾਣਿਆਂ ਦੇ ਬੰਦਿਆਂ ਨੇ ਭੰਨੀ ਭੰਲ ਕੇ ਉਹਦੀ ਸੱਟਾਂ ਲਾਈਆਂ ਆ ਕੇ ਇੱਥੇ ਵੱਜੋ ਜਿਆ ਕੋਈ ਸਲਸਾ ਜਿਆ ਤੇ ਕੰਮ ਅੱਤੇ ਕਹਿ ਲਾ ਪੁਸ਼ਰੇ ਆਮ ਨੰਗਾ ਨਾਚ ਰਿਹਾ ਜੀ ਉਹ ਵੀ ਹਸਪਤਾਲ ਦੇ ਵਿੱਚ ਇੱਕ ਸਰਕਾਰੀ ਹਸਪਤਾਲ ਦੇ ਵਿੱਚ ਨੰਗਾ ਨਾਚ ਰਿਹਾ ਜੀ ਜੀ ਦੀ ਦੁਕਾਨ ਤੇ ਵੀ ਇੱਕ ਕੁਲਾ ਆ ਸੋਨੇ ਖੋਤੀ ਮੰਦੂਸੀ ਦੀ ਸ਼ਰੇ ਆਮ ਉਹਦੀ ਦੁਕਾਨ ਬੰਨੀ ਆ ਹਾਂ ਕੰਮ ਦੀ ਭੰਤੋ ਚਾਰ ਰੁਪਏ ਹਸਤਾ ਲਾਪੇ ਦੇ ਲਾਲ ਹੋਇਆ ਹੋਇਆ ਜੀ ਕੋਟਰ ਨੰਬਰ ਲਿਆ ਕਰੋ ਆਬ ਦੇ ਮਤਲਬ ਅਸੀਂ ਮੋਰਚਾ ਲਾਵਾਂਗੇ ਇੱਕ ਮੋਰਚੇ ਦੇ ਤਹਿਤ ਹੀ ਕੰਮ ਕਰਾਵਾ ਰਿਹਾ ਚਾਰ ਰੁਪਏ ਕੂਨ ਕੂਨ ਉਹ ਸਪਟਾਲ ਵਾਲੀ ਇਹਨੂੰ ਕੋਈ ਕਰਦਾ ਕਾਲਾ ਕੋਈ ਇਹ ਨੂੰ ਨਾ 6 ਮਹੀਨੇ ਪਹਿਲਾਂ ਜਨਵਰੀ ਚ ਕਾਲ ਆਈ ਸੀ 1 ਲੱਖ ਰੁਪਏ ਦੀ ਮੰਗੀ ਮੈਨੂੰ ਕਪੂਰਤਾਲਾ ਜਿਲ੍ਹੇ ਚੋਂ ਅੱਛਾ ਤਾਂ ਮੈਂ ਉਹ ਗਰੋਲ ਇਗਨੋਰ ਕਰ ਦਿੱਤੀ ਭਾਜੀ ਉਹ ਤੋਂ ਬਾਅਦ ਮੈਨੂੰ ਕਾਲ ਨਹੀਂ ਆਈ ਲੱਖ ਰੁਪਏ ਰੁਪਏ ਦੀ ਮੰਗੀ ਉਹ ਤੋਂ ਬਾਅਦ ਨਾ ਅੱਜ ਦੀ ਗੱਲ ਆ ਮੈਂ ਇਹਦੇ ਭਾਜੀ ਦੀ ਪਾਰਟੀ ਸੀ ਤੇ ਅਸੀਂ ਬੈਠਾ ਡਰਿੰਕ ਕਰ ਰਹੇ ਸੀ ਭਾਜੀ ਉੱਥੇ 7-8 ਬੰਦੇ ਆਏ ਭਾਜੀ ਦਫ਼ਤਰ ਲੈ ਕੇ ਇਹ ਭਾਜੀ ਦਾ ਆਫਿਸ ਆ ਇੱਥੇ ਉੱਥੇ ਬੈਠੇ ਮੇਕ ਰਬਾਣਾ ਉੱਥੇ ਬੈਠੇ ਪਾਣੀ ਡ੍ਰਿੰਕ ਕਰ ਰਹੇ ਭਾਜੀ ਸੱਤ ਅੱਠ ਬੰਦੇ ਆ ਭਾਜੀ ਇਹ ਕਾਊਂਟਰ ਤੇ ਬੈਠੇ ਮੇਨ ਆਫਿਸ ਆਪਣੀ ਗੱਦੀ ਤੇ ਤੇ ਮੈਂ ਪਿੱਛੇ ਬੈਠਾ ਹੀ ਭਾਜੀ ਤੇ ਇਹਨਾਂ ਦੇ ਕੰਮ ਕਰਨ ਵਾਲੇ ਦੋ ਬੰਦੇ ਨਾਲ ਬੈਠੇ ਸੀ ਉਹਨਾਂ ਆ ਕੇ ਮੇਰੀ ਪਹਿਲੋਂ ਪਿੱਛੇ ਆ ਕੇ ਚਾਹ ਲਾਈ ਘੜੇ ਚੋਂ ਮੈਂ ਉੱਠ ਕੇ ਭਾਈ ਪੁੱਛਿਆ ਕੌਣ ਹੈ ਤੁਸੀਂ ਤੇ ਕਹਿੰਦੇ ਕਿ ਤੁਹਾਨੂੰ ਚੇਤਾਵਨੀ ਲੱਗਿਆ ਕੌਣਾ ਸੀ ਲੱਖ ਰੁਪਏ ਮੰਗਿਆ ਸੀ ਉਸ ਤੋਂ ਬਾਅਦ ਇਹਨੀਆਂ ਗੱਲਾਂ ਹੋਈ ਭਾਜੀ ਭਾਈ ਨੇ ਪੁੱਛਿਆ ਕਿ ਓਏ ਇਹ ਕੀ ਕਰਦੇ ਹੋ ਤੁਸੀਂ ਇੰਨੀ ਗੱਲ ਕਹੀ ਉਹਨਾਂ ਦਸਤਰਪਾਈ ਮਾਨ ਲੈ ਸ਼ੁਰੂ ਕਰਤੇ ਹਨ ਨੂੰ ਮਤਲਬ ਮੌਖੜੇ ਤਾਂ ਉਹਨਾਂ ਪਾਜੀ 1:00 ਵਜੇ ਇਹਨਾਂ ਦਾ ਮੁੰਡਾ ਦੁਕਾਨੇ ਕੰਮ ਕਰਦਾ ਉਹ ਗਾਈ ਉਹਨਾਂ ਤੇ ਗਲਤੀ ਆ ਉੱਠ ਕੇ ਉਹਦੇ ਦਾ 1:00 ਵਜੇ ਪਾਜੀ ਮੈਂ ਪਿੱਛੇ ਹੀ ਪਾਜੀ ਮੈਂ ਬਚ ਗਿਆ ਉਹ ਦੁਕਾਨ ਭੰਨ ਕੇ ਚੈਨ ਲਾ ਕੇ ਪਾਜੀ ਦੇ ਕੋਲੋਂ ਚੋ 2000 ਰੁਪਏ ਲੈ ਕੇ ਮੇਕੋ ਮੁੰਦਰੀਆਂ ਮਰੀਆਂ ਦਾਮ ਬਚੀਆਂ ਕਿਉਂ ਮਰੇ ਹੱਥ ਪਿੱਛੇ ਕਰ ਲਏ ਪਾਜੀ ਮੇਰੀ ਅਗਲੀ ਜੇ 50 ਰੁਪਏ ਦੀ 50 ਰੁਪਏ ਲੈ ਕੇ ਮੇਰੇ ਪਿੱਛੇ 10000 10000 ਮੇਕੋ ਬਚ ਗਿਆ ਪਾਜੀ ਚੱਲ ਕੇ ਪਾਜੀ ਉਸ ਤੋਂ ਬਾਅਦ ਪਾਜੀ ਹਸਪੀਟਲ ਅਸੀਂ ਆ ਗਏ ਪਾਜੀ ਪੰਜ ਦਾ ਕਰਾਉਣ ਅਸੀਂ ਦਾਖਲ ਕਰਾਉਣ ਦੇ ਪਾਜੀ ਹਸਪੀਟਲ ਹਸ ਆ ਨੂੰ ਨਹੀਂ ਪਤਾ ਕਰਵਾ ਹੀ ਖਲੋਤੇ ਪਈ ਸੀ ਇਹ ਪ੍ਰੈਕਟੀਕਲ ਆਉਂਦਿਆਂ ਨਾਲ ਹੀ ਭਾਜੀ ਉਹਨਾਂ ਦਾ ਦਾਤਰ ਮਾਰਨਾ ਸ਼ੁਰੂ ਕਰਤੇ ਸਾਡੇ ਦਾਤਰ ਮਾਰੇ ਸਾਰੇ ਭਾਜੀ ਸਟਾਫ ਦੇਖਦਾ ਵੇ ਜੋ ਵੀ ਹੋ ਹਸਪੀਟਲ ਦਾ ਵੀ ਮੌਕੇ ਤੇ ਜੋ ਪੇਸ਼ੈਂਟ ਸਾਰੇ ਦੇਖ ਰਹੀ ਕੈਮਰਾ ਰਿਕਾਰਡ ਹੈ ਭਾਜੀ ਦਾਤਰ ਮਾਰ ਕੇ ਫਿਰ ਕਹਿੰਦੇ ਤੈਨੂੰ ਹੁਣ ਬਾਅਦ ਚ ਦਿਖਾਂਗੇ ਇਹ ਗੱਲ ਕਹਿ ਕੇ ਚੱਲ ਗਏ ਭਾਜੀ ਬਾਹਾਂ ਤੇ ਟੱਟੇ ਨੇ ਲੋਕ ਸੀ ਕਿਹੜੇ ਇਲਾਕੇ ਦੇ ਭਾਜੀ ਪਹਿਲੋ 7-8 ਜਣੇ ਉੱਥੇ ਆਏ ਸੀ 8 ਤੋਂ 9 ਜਣੇ ਉੱਥੇ ਸੀ ਇੱਥੇ ਫਿਰ 7-8 ਜਣੇ ਆਏ ਭਾਜੀ ਕੌਣ ਲੋਕ ਉਹ ਭਾਜੀ ਭਾਜੀ ਨੂੰ ਪਤਾ ਭਾਜੀ ਨੂੰ ਕਿੰਨ ਭਾਜੀ ਕਹਿੰਦਾ ਮੈਨੂੰ ਜਾਣਦੇ ਇਹ ਬਾਹਰੋਂ ਆਇਆ ਵੇ ਤੁਸੀਂ ਕਿੰਨੇ ਸਾਲ ਬਾਅਦ ਬਾਹਰੋਂ ਆਏ ਸੀ ਮੈਂ ਭਾਜੀ ਜਾਨਾ ਉਹਨਾਂ ਨਾਲ ਭਾਜੀ ਹਰ ਮੈਂ 2 ਮਹੀਨਾ ਬਾਅਦ ਉਹਨਾਂ ਨਾਲ ਪਏ ਜਿੱਥੇ ਅੱਛਾ ਕਿਹੜੀ ਜਗ੍ਹਾ ਰਹਿੰਦੇ ਹੋ ਵਿਦੇਸ਼ ਵਿੱਚ ਮੈਂ ਭਾਜੀ ਦੁਬਈ ਮਲੇਸ਼ੀਆ ਦੋਨੇ ਜਗ੍ਹਾ ਰਹਿੰਦਾ ਹਾਂ ਅਬ ਲਗਾਤਾਰ ਫਰੋਤੀ ਆਈ ਸੀ ਤੇ ਮੈਨੂੰ ਭਾਜੀ 6 ਮਹੀਨੇ ਪਹਿਲਾਂ ਫਰੋਤੀ 23 ਜਨਵਰੀ ਵਿੱਚ ਭਾਜੀ ਮੈਂ ਉਹ ਇਗਨੋਰ ਕਰਤੀ ਮੈਂ ਕਿਹਾ ਜਲ ਨਾਰਮਲ ਅੱਦੇ ਕੋਈ ਗੱਲ ਦੀ ਬਾਤ ਨਹੀਂ ਤੇ ਅੱਜ ਉਹਨਾਂ ਮਾਰੀ ਜਾਂ ਕਹਿੰਦੇ ਕਿ ਤੂੰ ਚੱਤਬਲ ਕੋਣ ਨਹੀਂ ਉਹ ਚੈਨ ਲਾ ਕੇ ਭਾਜੀ ਤੇ ਪਹਿਲੇ ਲਾ ਕੇ ਤੇ ਚੱਲ ਗਏ ਤੇ ਉਹ ਭਾਜੀ ਕਹਿੰਦਾ ਮੈਨੂੰ ਜਾਣਦੇ ਭਾਈ ਨੂੰ ਪਤਾ ਕੋਣਾ ਅਈ ਦਖਲੋਤ ਹੀ ਮੈਡਮ ਦੇ ਕੋਲ ਸੀ ਆਏ ਦਾਤਰ ਮਾਰ ਕੇ ਚਲੇ ਗਏ ਬੱਗਾ ਸਾਧੂ ਕੋਲ ਜੇ ਮੇਰੇ ਮਾਰਨ ਲੱਗਾ ਇਹਨੇ ਬਾਹ ਇਦਾਂ ਕੀਤੀ ਬਾਹ ਜੀ ਵੱਟ ਗਈ ਭਾਈ ਜੀ ਮੇਰੇ ਵੱਡਾ ਮੇਰਾ ਵੱਡਾ ਭਾਈ ਆਇਆ ਸੀ ਇਹ ਦਾਤਰ ਮਾਰ ਲੱਗੇ ਸੀ ਮੈਂ ਕਿਹਾ ਇਹਦੇ ਦਾਤਰ ਮਾਰ ਲੱਗੇ ਬਾਹ ਕੀ ਕੀਤੀ ਮੈਂ ਤੇ ਮੇਰੀ ਬਾਤ ਆਪ ਜੀ ਬਜੀ ਜੀ ਵੀ ਉਹਨੇ ਆ ਕੇ ਹਮਲਾ ਕੀਤਾ ਭਾਈ ਜੀ ਇੱਥੇ ਬਾਹਰ ਐਮਰਜੈਂਸੀ ਸਾਹਮਣੇ ਭਜੀ ਆ ਐਮਰਜੈਂਸੀ ਹੌਸਪਟਲ ਸਾਰੇ ਕੈਮਰਾ ਦੇ ਚੋਣ ਲਾਉਣਾ ਸਾਰਾ ਭਾਈ ਐਮਰਜੈਂਸੀ ਦਾ ਕੈਮਰਾ ਕਢਾ ਕੇ ਦੇਖੋ ਮੜੇ ਇੱਥੇ ਦੇਖੋ ਕੀ ਹੋਇਆ ਉਹਨੇ ਇਹ ਸੁਲਤਾਨਪੁਰ ਲੋਧੀ ਦਾ ਮੈਂ ਪੁੱਛਣਾ ਚਾਹੁੰਦਾ ਪਾਜੀ ਐਸ ਐਚਓ ਡੀ ਐ ਇਹਨਾਂ ਦਾ ਇੱਥੇ ਨਾ ਆਇਆ ਕਰਨ ਭਾਜੀ ਜੇਲਾ ਚ ਆਣ ਕੇ ਮੁੰਡੇ ਆਣ ਕੇ ਦੇਖੋ ਕੀ ਕਰਦੇ ਜੇਲਾ ਚ ਜਿਹੜੇ ਇਹ ਚੋਰੀ ਦੇ ਕੇਸਾਂ ਚ ਅੰਦਰ ਲੋਕੀ ਉਹ ਆ ਗਏ ਤੇ ਫਰੋਤੀਆਂ ਮੰਗਦੇ ਪਏ ਨੇ ਸੁਲਤਾਨਪੁਰ ਲੋਧੀ ਦੇ ਇਹ ਵਾਲਾ ਅਸੀਂ ਇੱਥੇ ਨਾ ਆਇਆ ਕਰੀਏ ਪੰਜਾਬ ਭਾਜੀ ਬਾਹਰ ਰਹੀਏ ਭਗਵੰਤ ਮਾਨ ਨੂੰ ਪੁੱਛੋ ਅਸੀਂ ਦੁਕਾਨਾਂ ਬੰਦ ਕਰਦੇ ਇਹਨੋਂ ਵਧੀਆ ਕਾਲੀਆਂ ਸਾਰ ਕਾਲੀਆਂ ਸਾਰ 100 ਗੁਣਾ ਚੰਗੀ ਹੈ ਤੇ ਨਾਲੋਂ ਅੱਜ ਜਿਹੜਾ ਇੱਥੇ ਹਸਤਾਲ ਦੇ ਵਿੱਚ ਨੰਗਾ ਨਾਚ ਦੇਖਣ ਨੂੰ ਮਿਲਿਆ ਗੁੰਡਿਆਂ ਵੱਲੋਂ ਬਹੁਤ ਮਾੜੀ ਮੰਦ ਭਾਗੀ ਘਟਨਾ ਜੀ ਇੱਕ ਅੱਡਾ ਜੱਬੋਵਾਲ ਪਿੰਡ ਦੀ ਹੈ ਜੀ ਮੈਨੂੰ ਕੋਈ ਹੋ ਅੱਜ ਤੋਂ ਮਤਲਬ ਹੁ 15 ਮਿੰਟ ਪਹਿਲਾਂ ਫੋਨ ਆਇਆ ਜੋ ਕਿ ਸਾਡਾ ਭਤੀਜਾ ਹਰਵਿੰਦਰ ਸਿੰਘ ਜੀ ਉਹ ਇੱਥੇ ਸੁਲਤਾਨਪੁਰ ਪੇਸ਼ੀਆਂ ਦਾ ਕੰਮ ਕਰਦਾ ਉਹਦੀ ਦੁਕਾਨ ਆ ਜੀ ਉਹਦੀ ਦੁਕਾਨ ਦੇ ਨਾਲ ਬੰਦਿਆਂ ਨੇ ਭੰਨੀ ਭੰਕੇ ਉਹਦੀਆਂ ਸੱਟਾਂ ਲਾਈਆਂ ਉਹ ਬੰਦੇ ਨੂੰ ਮੜ ਕੇ ਇੱਥੇ ਹਸਪਤਾਲ ਐਡਮਿਟ ਕਰਾਉਣ ਆਏ ਉਹਦੇ ਸਾਥੀ ਉਹ ਬੰਦਿਆਂ ਨੇ ਦੂਜਿਆਂ ਨੇ ਫਿਰ ਆ ਗਿਆ ਦੇਖੋ ਤੁਸੀਂ ਸਾਹਮਣੇ ਕੀ ਕੁਛ ਕੀਤਾ ਆ ਕੇ ਇੱਥੇ ਵੱਟੋ ਪੀਤੀ ਦੋਹਾਂ ਤਿੰਨਾਂ ਮੁੰਡਿਆਂ ਦੇ ਹੋਰ ਮੁਕੇ ਦੀ ਬਾਹ ਵੱਡੀ ਕਰੀ ਲੱਤ ਵੱਡੀ ਬਹੁਤ ਇਸ ਤਰ੍ਹਾਂ ਬਾਕੀ ਕੀਤਾ ਸ਼ਰੇ ਆਮ ਨੰਗਾ ਨਾਚ ਹੋਇਆ ਜੀ ਉਹ ਵੀ ਹਸਪਤਾਲ ਦੇ ਵਿੱਚ ਇਹਦੇ ਘਰ ਮੰਨੀਆਂ ਜਾਂ ਪਿੰਡ ਮੰਨੀਆਂ ਗੱਲ ਵੱਖਰੀ ਆ ਇੱਕ ਸਰਕਾਰੀ ਹੌਸਪੀਟਲ ਦੇ ਵਿੱਚ ਨੰਗਾ ਨਾਜ ਹੋਇਆ ਜੀ ਅੱਜ ਗੁੰਡਿਆਂ ਵੱਲੋਂ ਫ੍ਰੋਤੀ ਦਾ ਫ੍ਰੋਤੀ ਨੂੰ ਨਾਜ ਜੋੜ ਕੇ ਦੇਖਿਆ ਜਾ ਰਿਹਾ ਹੈ ਇਸ ਘਟਨਾ ਨੇ ਕੀ ਕਰਾ ਦੋਲਿਆ ਕਿ ਲੋੜਵਾ ਜਿਹੜਾ ਐਨ ਆਰ ਆਈ ਹੈ ਉਸ ਨੂੰ ਦੋਸ਼ ਲਾਇਆ ਕਿ ਉਸ ਨੂੰ 6 ਮਹੀਨੇ ਪਹਿਲਾਂ 1 ਲੱਖ ਰੁਪਏ ਦੀ ਫ੍ਰੋਤੀ ਵੀ ਮੰਗੀ ਗਈ ਸੀ ਤੇ ਉਹਨਾਂ ਰੋਪੀਆਂ ਨੇ ਜਿਹੜਾ ਘਟਨਾ ਹੋਣ ਜਾਂਦਾ ਦੇਖੋ ਜੀ ਇਹ ਰਸ ਆਪਣੇ ਸਾਹਮਣੇ ਆ ਸਭ ਕੁਝ ਫ੍ਰੋਤੀਆਂ ਲੀਆਂ ਮੰਗੀਆਂ ਦੀ ਆਮ ਦਿਨ ਪਰ ਦਿਨ ਮੈਨੂੰ ਲੱਗਦਾ ਵੀ ਅੱਜ ਤੋਂ ਸਾਲਕ ਪਹਿਲਾਂ ਜਿਹੜਾ ਮੁੰਡਾ ਹਰਜਿੰਦਰ ਸਿੰਘ ਤੋਂ ਨੂੰ ਆ ਇਹਦੀ ਦੁਕਾਨ ਤੇ ਵੀ ਇੱਕ ਬੰਦਾ ਆਇਆ ਸੀ ਉਹਨੇ ਫਰੋਤੀ ਮੰਗੀ ਸੀਗੀ ਉਦੋਂ ਭੱਜ ਬਚਾ ਹੋ ਗਿਆ ਪਰ ਅੱਜ ਇਹਨਾਂ ਨੇ ਸ਼ਰੇਆਮ ਉਹਦੀ ਦੁਕਾਨ ਭੰਨੀ ਆ ਦੁਕਾਨ ਭੰਨ ਕੇ ਜਿਹਦੇ ਵਿੱਚ ਦੇਖੋ ਜੀ ਮੈਂ ਆਪਾਂ ਕਿਸੇ ਤੋਂ ਡਰਦੇ ਨਹੀਂ ਗਏ ਜੋ ਸਲੀਅਤ ਬਾਦ ਇੱਕ ਜੱਬੂਵਾਲ ਦਾ ਮੁੰਡਾ ਜੋ ਕਿ ਪਿਛਲੇ ਦਿਨੀ ਜੇਲ੍ਹ ਦੇ ਵਿੱਚੋਂ ਆਇਆ ਵਾ ਤੇ ਉਹ ਸੁਪਾ ਸੁਪਾ ਨੂੰ ਕਹਿੰਦੇ ਆ ਪਹਿਲਾਂ ਉਹ ਆਇਆ ਇੱਥੇ ਉਹਨੇ ਦੁਕਾਨ ਦੀ ਭੰਨ ਤੋੜ ਕੀਤੀ ਨਾਲ ਮੁੰਡਾ ਕਰਸ਼ਵਾ ਉਹਨਾਂ ਨੇ ਭੰਤੋੜ ਕਰਕੇ ਤੋਂ ਬਾਅਦ ਦੇ ਵਿੱਚ ਸਾਰਾ ਜਿਹੜਾ ਘਟਨਾ ਕਰਮ ਹੋਇਆ ਜੀ ਨੰਗਾ ਨਾਜ ਉਹ ਤੋਂ ਬਾਅਦ ਪਾਰਟੀ ਸਿੱਧੇ ਨਾਲ ਦੇ ਸਾਥੀ ਇਤਿਹਾਸਤਾਲ ਨੂੰ ਐਡਮਿਟ ਕਰਾਉਣ ਆਏ ਆ ਐਡਮਿਟ ਕਰਾਉਣ ਦੇ ਬਾਵਜੂਦ ਵੀ ਉਹਨਾਂ ਬੰਦਿਆਂ ਪਰਵਾਹ ਨਹੀਂ ਕੀਤੀ ਦੇਖੋ ਚਾਰਜ ਪਹਿਲੇ ਹਸਪਤਾਲ ਲਾਕਪਟ ਖੂਨ ਦੇ ਨਾਲ ਹੋਇਆ ਹੋਇਆ ਜੀ ਪਰ ਬਹੁਤ ਮੰਦ ਘੱਟ ਮਤਲਬ ਕਿ ਘਟਨਾ ਵਾਹੇ ਅਸੀਂ ਚਾਹੁੰਦੇ ਆ ਵੀ ਜਿਨ੍ਹਾਂ ਤੇ ਇਹ ਘਰ ਮਤਲਬ ਜਿਨ੍ਹਾਂ ਨੇ ਕਰਤੂਤ ਕੀਤੀ ਹੈ ਨਾ ਉਹਨਾਂ ਤੇ ਬੰਦੀ ਸਭ ਤੋਂ ਸਖਤ ਕਾਰਵਾਈ ਕੀਤੀ ਜਾਵੇ ਕਿਉਂਕਿ ਆਉਣ ਵਾਲੇ ਸਮੇਂ ਦੇ ਵਿੱਚ ਕੋਈ ਇਸ ਤਰ੍ਹਾਂ ਦਾ ਮੰਨ ਲਓ ਬੰਦਾ ਕਿ ਆ ਵੀ ਦੁਕਾਨ ਨਹੀਂ ਖੋਲੂਗਾ ਜਾਂ ਉਹ ਸ਼ੈਰੀ ਮਾਰਗਾ ਜਾਂ ਪਿੰਡੂ ਵਰਗਾ ਕੌਣ ਬਤਾਨਦਾ ਤੇ ਇਹੋ ਜਿਹੇ ਨੂੰ ਮੰਨ ਲਓ ਸਮਾਨ ਦੇਊਗਾ ਜੀ ਆਪਾਂ ਇੱ데 ਨੰਗਾ ਨਾਚ ਕਰਨਾ ਇਸ ਕਰਕੇ ਅਸੀਂ ਪ੍ਰਸ਼ਾਸਨ ਤੋਂ ਮੰਗ ਕਰਦੇ ਆ ਕਿ ਇਹਨਾਂ ਜਿਨ੍ਹਾਂ ਨੇ ਨੰਗਾ ਨਾਚ ਕੀਤਾ ਉਹਨਾਂ ਤੇ ਸਖਤ ਸਖਤ ਕਾਰਵਾਈ ਕੀਤੀ ਜਾਵੇ ਜੇ ਕਾਰਵਾਈ ਨਾ ਇਹਨਾਂ ਨੇ ਕੀਤੀ ਤੇ ਅਸੀਂ ਪਾਈ ਇਸ ਵਿਸ਼ੇ ਤੇ ਅਸੀਂ ਮੋਰਚਾ ਲਾਵਾਂਗੇ ਤੇ ਮੋਰਚੇ ਦੇ ਤਹਿਤ ਅਸੀਂ ਕਾਰਵਾਈ ਕਰਾਵਾਂਗੇ ਜਿੰਨਾ ਚਿਰ ਕਾਰਵਾਈ ਨਹੀਂ ਹੁੰਦੀ ਉਹ ਅਚਲ ਅਸੀਂ ਇਹ ਮੋਰਚਾ ਲਾਉਣਾ ਵੀ ਹਟਾਂਗੇ ਜਿਹੜੇ ਆ ਦੇਖੋ ਚਾਰਜ ਫਿਰੇ ਖੂਨ ਫੂਕੀਆਂ ਆਪ ਵੀਡੀਓ ਬਣਾ ਕੇ ਦੇਖੋ ਕਿਸ ਤਰ੍ਹਾਂ ਹੈ ਕੋਈ ਇਹਨੂੰ ਕਹੂਗਾ ਹਸਤਾਲਾ ਕੋਈ ਮੈਂ ਸਾਰਾ ਬੀਰੀਪੁਰੋ ਗੋਪੀ ਲੌਣੀ ਸੀ ਮੈਂ ਪਹਿਲੀ ਵਾਰ ਆ ਗਿਆ ਹੁੰਦਾ ਸੀ ਤੇ ਸੋਨੂੰ ਸਾਡੇ ਪਿੰਡੋ ਜੱਬੋ ਵਾਲੋਂ ਉਹਨੇ ਮੈਨੂੰ ਫੋਨ ਲਾ ਕੇ ਸੱਦਿਆ ਕੇ ਕਹਿੰਦਾ ਆ ਜਾ ਇੱਥੇ ਪਾਪਾ ਦੁਕਾਨੇ ਆ ਤੇ ਆ ਜਾ ਦੁਕਾਨੇ ਅਜੀ ਉੱਥੇ ਗਏ ਤੇ ਸਾਡੇ ਕੋਲ ਪਹਗੇ ਬਰਨ ਖੱਤਰੀ ਤੇ ਮੰਨਾ ਤੇ ਹੋਰ ਚਾਰ ਪੰਜ ਜਣੇ ਬੰਦੇ ਨਾਲ ਨ ਸੀਗੇ ਉਹਨਾਂ ਨੇ ਮੇਰੇ ਸਿਰ ਤੇ ਚੀਜ਼ਾਂ ਮਾਰਿਆ ਤੇ ਮੈਂ ਉਥੋਂ ਬਾਅਦ ਜਦੋਂ ਇੱਥੇ ਆਇਆ ਤੇ ਮੇਰੇ ਫੇਰ ਇੱਥੇ ਮਦਰ ਆਏ ਇੱਥੇ ਆ ਕੇ ਫੇਰ ਸਾਡਾ ਉਹਨਾਂ ਨੇ ਸਾਡਾ ਸਪੇਰਸ ਤੇ ਕੁੱਟ ਮਾਰ ਕੀਤੀ ਤੇ ਉਹ ਸਟੋਅ ਲਗਾ ਰਹੇ ਕਿ ਤੁਹਾਡੇ ਬੰਦੇ ਜਿਹੜੇ ਫਰੋਤੀ ਦੀ ਮੰਗ ਕਰ ਰਹੇ ਸੀਗੇ ਨਹੀਂ ਸਰ ਕੋਈ ਫਰੋਤੀ ਨਹੀਂ ਸਰ ਮੈਂ ਜ਼ਿੰਮੇਵਾਰ ਬੰਦਾ ਹਾਂ ਸਰ ਮੈਨੂੰ ਪ੍ਰੋਤੀ ਦੀ ਕਿ ਲੋੜਾ ਦਰ ਮੈਂ ਤਾਂ ਆਪਦੇ ਆਪ ਬਾਈ ਕਰਦਾ ਮੈਂ ਤਾਂ ਆਪਦੀ ਕਮਾ ਕੇ ਖਾਣਾ ਸਰ ਨਹੀਂ ਉਹ ਦੂਜੀ ਪਾਰਟੀ ਦਾ ਦੋਸ਼ ਹੈ ਨਾ ਸਰ ਉਹ ਦੋਸ਼ ਲਾਈ ਜਾਣਾ ਨਾ ਸਾਰੇ ਆਪਾਂ ਕੋਈ ਪ੍ਰੋਤੀ ਨਾ ਮੰਗੀ ਹੈ ਤੇ ਨਾ ਆਪਾਂ ਲੋੜੀਏ ਸਰ ਪਰ ਗੁੰਡਾ ਕਰਦੀ ਤੇ ਨੰਗਾ ਨਾਜ ਤਾਂ ਸਿਵਲ ਹਸਪਤਾਲ ਚ ਹੋਇਆ ਉਹ ਕਿਹਨੇ ਸਰ ਇਹਨਾਂ ਨੇ ਇਹਨਾਂ ਦੇ ਬੰਦੇ ਹੀ ਸੀ ਸਾਰੇ ਉਹ ਤੇ ਕਰੇਗੀ ਤੁਹਾਡੇ ਬੰਦੇ ਸਰ ਉਹਨਾਂ ਨੇ ਕਹਿਣਾ ਹੀ ਆ ਜੀ ਮੈਂ ਤਾਂ ਉੱਤੇ ਲੁਕਿਆ ਪਿਆ ਨਹੀਂ ਤੇ ਤਾਂ ਉਹਨਾਂ ਨੂੰ ਪੁੱਛ ਲਓ ਜੀ ਕੀ ਗੱਲ ਹੋਈ ਸਰ ਸாரி ਹਸਪੀਟਲ ਚ ਇਸ ਟਾਈਮ ਘੰਟਾ ਪਹਿਲਾਂ ਕਿ ਇੱਕ ਕੇਸ ਹੋਇਆ ਕਿ ਪਾਰਟੀ ਆਈ ਸੀ ਪर्चा ਵਗੈਰਾ ਘਟਾਣਾ ਆਈ ਪਈ ਸੀ ਤੇ ਆਪੋਜ਼ਿਟ ਪਾਰਟੀ ਆ ਕੇ ਉਹਨਾਂ ਨੇ ਪੂਰਾ ਇੱਥੇ ਗੁੰਡਾਗਰਦੀ ਪੂਰਾ ਇੱਥੇ ਕੰਗਰਾਬਾ ਫਲਫਲਾਤਾ ਪੂਰਾ ਹਸਪੀਟਲ ਦਾ ਮਾਹੌਲ ਖਰਾਬ ਖਰਾਬ ਕਰ ਦਿੱਤਾ ਪੇਸ਼ੈਂਟ ਵਗੈਰਾ ਸਭ ਡਰ ਕੇ ਤੇ ਉਹਨਾਂ ਚੋਂ ਅਸੀਂ ਦੋ ਜਣੇ ਰੱਖ ਲੈ ਗਏ ਤੇ ਦੋ ਜਣੇ ਅਸੀਂ ਰੈਫਰ ਕਰ ਦਿੱਤੇ ਬਾਕੀ ਪੁਲਿਸ ਵਗੈਰਾ ਇਨਫੋਰਮੇਸ਼ਨ ਦਿੱਤੀ ਆ ਔਨ ਦਾ ਸਪੌਟ ਪੁਲਿਸ ਨੂੰ ਬੁਲਾ ਲਿਆ ਸੀ ਤੇ ਉਹ ਹੁਣ ਆਪਣੇ ਮੈਨੇਜ ਕਰ ਲੈਣਗੇ ਕਿੰਨੇ ਜਣੇ ਦਾਖਲ ਹੋਏ ਦੋ ਜਣੇ ਦਾਖਲ ਹੋਏ ਆਗੇ ਕਿ ਕਿ ਨਾਮ ਹੈ ਜਿਹੜੇ ਜਿਹੜੇ ਦਾਖਲ ਹੋਏ ਜਿਹੜੇ ਜਿਹੜੇ ਰੈਫਰ ਹੋਏ ਦੋ ਜਾਨੇ ਜਿਹੜੇ ਦਾਖਲ ਹੋਏ ਉਹਨਾਂ ਦਾ ਨਾਮ ਹੈਗਾ ਮਨਪ੍ਰੀਤ ਸਿੰਘ ਹੈਗਾ ਤੇ ਹਰਵਿੰਦਰ ਸਿੰਘ ਹੈਗਾ ਤੇ ਜਿਹੜੇ ਰੈਫਰ ਹੋਏ ਆ ਉਹ ਵਰੁਣ ਹੈਗਾ ਤਰਛਦੀ ਪਹਿਲਾ ਇਹ ਸਾਰਾ ਘਟਨਾਕ੍ਰਮ ਦੁਬਾਰਾ ਤੋਂ ਜਿਹੜਾ ਵਾਪਰਿਆ ਉਹ ਹਸਪਤਾਲ ਦੇ ਅੰਦਰ ਵਾਪਰੇ ਜੀ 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 ਐਮਰਜੈਂਸੀ ਦੇ ਸਾਹਮਣੇ ਹੈਗਾ ਇਹਨਾਂ ਨੇ ਪੂਰਾ ਉੱਥੇ ਮਤਲਬ ਬਹੁਤ ਜ਼ਿਆਦਾ ਇਹਨਾਂ ਨੇ ਖੂਨ ਖਰਾਬ ਹੋ ਦਿੱਤਾ ਆਪਸ ਵਿੱਚ ਬਹੁਤ ਲੜੇ ਗਏ ਉਸ ਤੋਂ ਬਾਅਦ ਫਿਰ ਪੁਲਿਸ ਕੋਲ ਗਈ ਉਸ ਤੋਂ ਬਾਅਦ ਅਸੀਂ ਪੁਲਿਸ ਨੂੰ ਇਮੀਡੀਏਟਲੀ ਫੋਨ ਕਰ ਦਿੱਤਾ ਸੀ ਪੀਸੀ ਆਰ ਨੂੰ ਫੋਨ ਕਰਦੇ ਰੇ ਨ ਉਹ ਵਿਦਿਨ 10 ਤੋਂ 15 15 ਮਿੰਟਸ ਆ ਗਈ ਸੀ ਇਹ ਮਾਮਲਾ ਕੋਈ 9:30 9:00 ਵਜੇ 10:00 9:00 ਵਜੇ ਪਹਿਲਾਂ ਇਹਨਾਂ ਦੀ ਲੋਈਆਂ ਰੋਡ ਤੇ ਇੱਕ ਦੁਕਾਨ ਸੀ ਸੋਨੂ ਰੈਫਰਿਜਰੇਟਰ ਉੱਥੇ ਹੀ ਮੁੰਡੇ ਦੁਕਾਨ ਤੇ ਦੋ ਤਿੰਨ ਬੈਠੇ ਸੀਗੇ ਦੁਕਾਨ ਵਾਲੇ ਕੋਈ ਦੋਸਤ ਆਏ ਸੀਗੇ ਉਹ ਆਪਸ 'ਚ ਉੱਥੇ ਦੁਕਾਨ ਤੇ ਪਹਿਲਾਂ ਇਹਨਾਂ ਦੀ ਕੋਈ ਤੁਟਮਮਾ ਹੋਈ ਸੀ ਜਿਵੇਂ ਜਿਵੇਂ ਆਪਾਂ ਨੇ ਉਸ ਤੋਂ ਬਾਅਦ ਇਹ ਉਹਨਾਂ ਚੋਂ ਇੱਕ ਪਾਰਟੀ ਜਿਹੜੀ ਆ ਉਹ ਪਹਿਲਾਂ ਆ ਗਈ ਤੇ ਦਾਖਲ ਹੋਣ ਦੂਸਰੇ ਪਾਸੇ ਦੂਜੀ ਮੁੰਡ ਦੂਜੀ ਪਾਰਟੀ ਵਾਲੇ ਵੀ ਆ ਕੇ ਦਾਖਲ ਇੱਥੇ ਆਉਣ ਤੇ ਪਾਰਟੀ ਦੋਨੇ ਆਪਸ ਵਿੱਚ ਫੇਰ ਲੜ ਪਏ ਆ ਤੇ ਨਾ ਨਿਆਨੇ ਛਟਾ ਛਟਾ ਲੱਗੀਆਂ ਜਿਨ੍ਹਾਂ ਨੂੰ ਅਸੀਂ ਹੁਣ ਇਸ ਟਾਈਮ ਦਾਖਲ ਫਸਟ ਅਟ ਕਰਵਾ ਕੇ ਆਪਣੀ ਨਿਗਰਾਨੀ ਦੇ ਇਹ ਦੋ ਬੰਦੇ ਅਸੀਂ ਮਿੱਥੋਂ ਰੈਫਰ ਕਰਵਾਤੇ ਡਾਕਟਰ ਸਾਹਿਬ ਨੇ ਦੋ ਤੇ ਐਡਮਿਟ ਕਰ ਲਿਆ ਉਹਨਾਂ ਉਸਾਲ ਦੇ ਬੰਦਾ ਕਰਦੇ ਨੰਗਾ ਨਾਸ ਹੋਇਆ ਪੂਰਾ ਖੂਨ ਨਾਲ ਲੱਤ ਪਸ ਰਿਹਾ ਕੀ ਹੁਣ ਕਾਰਵਾਈ ਕੁ ਸੱਤ ਹੋਵੇ ਜਨਾ ਕਾਰਵਾਈ ਬਸ ਡਾਕਟਰ ਸਾਹਿਬ ਉਹ ਐਮ ਆਰ ਕਰ ਰਹੇ ਆ ਐਮਐਲਆਰ ਕੱਟਣ ਤੋਂ ਬਾਅਦ ਵੀ ਆਪਾਂ ਇਹਨਾਂ ਦਾ ਬਿਆਨ ਲਿਖ ਕੇ ਜੀ ਡਾਕਟਰ ਸਾਹਿਬ ਉਹ ਵੀ ਕੋਈ ਕੰਪਲੇਟ ਦਿੱਤੀ ਗਈ ਹੈ ਇਸ ਵਾਰ ਨਹੀਂ ਹਜੇ ਨਹੀਂ ਹੈ ਜੋ ਆਪਣੇ ਉਹ ਡਾਕਟਰ ਜਿਹੜਾ ਇੰਜਰਡ ਉਹਨਾਂ ਦੀ ਐਮਐਲਆਰ ਕੱਟ ਰਹੀ ਹੈ